ਲੈ ਆਈ ਇਹਦੇ ਨਾਲ।
ਹੱਥ ਕਾਹਦੇ ਨਾਲ ਪੂੰਝਦਾ ਨਾ ਇਹ ਰੋਟੀ
ਫੜ ਕੇ ਪੱਖੇ ਤੇ ਪੈ ਗਿਆ।
ਰਾਤੀ ਨੇਰੀ ਵਧੀਆ ਹੋਇਆ, ਚਲ ਕਣੀਆਂ ਆ ਗਈਆਂ ਉਹ।
ਮੈਂ ਕਿਹਾ ਨਾਲ ਤਾਂ ਟੂਪ ਜੀ ਮਾਰ ਆਉਣਾ ਵਾ।
Welcome to my new vlog. ਹਾਂਜੀ, ਕਿੱਦਾਂ ਹੋ ਸਾਰੇ? ਰਹਿਮਤ ਵੇਖੋ ਪਿਆ ਰਹਿਮਤ ਤੇ ਅੱਜ ਜਾਣਾ ਵਾ ਸਕੂਲ। ਉਧਰ ਰੀਤੂ ਨੀਂਦਰੇ ਦੀ ਮਾਰੀ ਰਾਤ ਦੀ, ਕਿਉਂਕਿ ਰਾਤੀ ਆ ਗਿਆ ਸੀ ਮੀਂਹ, ਨੇਰੀ ਬਹੁਤ ਜ਼ਿਆਦਾ, ਕਿਉਂਕਿ ਸੁੱਤੇ ਹੀ ਨਹੀਂ ਇੱਕ ਹਿਸਾਬ ਦੇ ਰਾਤ ਦੇ 2 ਵਜੇ ਤੱਕ ਤਾਂ। ਇੱਕ ਪਿੰਡ 'ਚ ਲੱਗ ਗਈ ਸੀ ਅੱਗ, ਜਿਵੇਂ ਕਿ ਤੁਸੀਂ ਕੱਲ੍ਹ ਦੇ ਵਲੌਗ 'ਚ ਵੇਖਿਆ ਹੀ ਹੋਣਾ। ਤੇ ਇੱਧਰ ਇੱਕ ਬੱਬਲ ਚਾਹ ਪੀ ਜਾਂਦਾ ਵਾ। ਤੇ ਬਾਹਰ ਮੀਂਹ ਨਾਲ ਇੰਨਾ ਬੁਰਾ ਹਾਲ ਤੇ ਹਵਾ, ਓਹੋ, ਕਹਿੰਦੀ ਮੈਂ ਹੀ ਚੱਲਣਾ। ਬਹੁਤ ਜ਼ਿਆਦਾ ਹਵਾ ਚੱਲੀ ਜਾਂਦੀ, ਪਾਣੀ ਵਿੱਚ ਕਿਵੇਂ ਖੜਾ। ਉੱਧਰ ਲੰਘਣ ਨੂੰ, ਗੇਟ ਕੋਲੇ ਲੰਘਣ ਨੂੰ ਵੀ ਜਗ੍ਹਾ ਹੈ ਨਹੀਂ। ਮੈਂ ਪਾਣੀ ਕੱਢਣਾ, ਉਹ ਜਾਂਦੀ ਹਾਂ, ਕੱਢ ਕੇ ਆਉਂਦੀ ਹਾਂ। ਹੈਂ?
ਮੂਹਰੋਂ ਮੂਹਰੋਂ ਬੌਕਰ ਨਾਲ ਕੱਢ ਦੂੰਗਾ।
ਹਾਂ, ਇਹ ਕਰਦੇ ਆ। ਇਹਨੂੰ ਵੀ ਬਸ ਥੋੜੇ ਟਾਈਮ ਰੈਡੀ ਕਰਦੀ ਆ ਸਕੂਲ ਲਈ।
6:30 ਹੋ ਚੱਲੇ ਆ।
ਹੋਰ ਤੇ ਰੈਡੀ ਹੋਏਗਾ ਫੇਰ ਹੀ ਵੈਨ ਤੇ ਜਾਏਗਾ।
ਫਿਰ ਘਰੇ ਆ ਜਾਊਗਾ।
ਹਾਂ, ਪਹਿਲਾਂ ਸਕੂਲੇ ਤੇ ਜਾ ਵੜ, ਫੇਰ ਹੀ ਆਏਗਾ ਘਰੇ। ਪਹਿਲਾਂ ਹੀ ਘਰੇ ਆ ਜਾਊਗਾ।
ਰਹਿਮਤ ਹੋਣ ਲੱਗਾ ਤਿਆਰ ਸਕੂਲ ਲਈ। ਹੈ ਰਹਿਮਤ, ਟੀਚਰ ਨੂੰ ਪੜ੍ਹ ਕੇ ਸੁਣਾਏਗਾ ਨਾ? ਠੀਕ ਆ। ਉਹ ਨਾ ਹੋਵੇ ਉੱਥੇ ਚੁੱਪ ਕਰਕੇ ਬੈਠਾ ਰਵੇ। ਸੁਣਾਉਣਾ ਪੜ੍ਹ ਕੇ, ਕੀ ਸੁਣਾਏਗਾ ਪੜ੍ਹ ਕੇ ਮੈਨੂੰ ਦੱਸ। ਕੀ ਪੜ੍ਹੇਗਾ ਓਏ? ਕੀ ਪੜ੍ਹੇਗਾ ਦੱਸ। ਨਾ ਤੇ ਬੋਲ ਵੀ ਫਿਰ, ਕੀ ਪੜ੍ਹੇਗਾ? ਉਹ ਕੱਢੀ ਜਾਂਦੀ ਫਿਰਦੀ ਵੀਰਪਾਲ।
ਇਹਨੂੰ ਯੂਜ਼ ਵੀ ਕਰ ਲੈ।
ਆਹੋ, ਕਦੀ ਮੂੰਹ ਹੀ ਨਹੀਂ ਪੂੰਝਿਆ ਇਹਦੇ ਨਾਲ।
ਮੈਂ ਪੰਜ ਲੈ ਆਈ ਇਹਦੇ ਨਾਲ।
ਹੱਥ ਕਾਹਦੇ ਨਾਲ ਪੂੰਝਦਾ ਨਾ ਇਹ? ਰੋਟੀ ਖਾ ਕੇ ਹੱਥ ਕਾਹਦੇ ਨਾਲ ਪੂੰਝਦਾ ਨਾ? ਹੈਂ ਰਹਿਮਤ, ਬੋਲਦਾ ਨਹੀਂਗਾ। ਵੇਖੀ, ਬੋਲਦਾ ਹੀ ਨਹੀਂਗਾ।
ਸਕੂਲ ਜਾਣ ਵੇਲੇ ਤਾਂ ਬੋਲਤੀ ਬੰਦ।
ਹਾਂ।
ਆ ਕਿਹਨੇ ਬਣਾਇਆ ਸੀ ਆਹ?
ਉਹ ਕਿਹਨੇ ਪਾਇਆ ਸੀ?
ਆ ਕਿਹਨੇ ਪਾਇਆ ਸੀ?
ਇਹ ਕਿਹਨੇ?
ਇਹ ਰਹਿਮਤ ਨੇ।
ਇਹਦੀ ਟ੍ਰੇਨ ਕਿੱਥੇ ਆ?
ਤਲੀ ਲੱਗੀ ਨਹੀਂ, ਵੇਖੀ ਨਾਲ।
ਤਲੀ ਕਿਸੇ ਜਵਾਕ ਦੀ ਨੀ ਲੱਗੀ ਹੋਣੀ।
ਲੱਗਦੇ ਕਈ ਜਵਾਕ ਜ਼ੋਰ, ਜਿਹਦੇ 'ਚ ਜ਼ੋਰ ਲਾਇਆ ਹੋਊਗਾ ਫੇਰ ਹੀ ਲੱਗੂਗੀ।
ਆਹੋ, ਬੋਲੇ ਰੱਖਤਾ ਹੋਣਾ ਹੱਥ।
ਮਾਮੇ ਆਇਆ ਪਾ ਕੇ ਰੱਖਿਆ।
ਰਹਿਮਤ।
ਮੈਂ ਕੀ ਰੱਖਿਆ?
ਰਹਿਮਤ ਲਿਖਿਆ, ਰਹਿਮਤ।
ਪੌਦੇ ਪਾ।
ਸੜਿਆ ਜਿਹਾ ਕਿਵੇਂ ਹੁੰਦਾ, ਮੈਨੂੰ ਤਾਂ ਪਤਾ ਨਹੀਂ, ਦੱਸ ਦੇ ਕੀ ਹੁੰਦਾ ਸੜਿਆ ਜਿਹਾ।
ਹੋਰ ਕੀ ਆ?
ਲਾਈਟ ਆਈ ਸੀ ਤੇ ਚਲੀ ਗਈ ਫੇਰ, ਸ਼ੁਕਰ ਅਸੀਂ ਦਵਾ ਦਵ ਪਾਣੀ ਭਰ ਲਿਆ ਤੇ ਕੱਪੜੇ ਵੀ ਧੋ ਕੇ ਸੁੱਕਣੇ ਪਾਤੇ ਆ ਬਾਹਰ। ਬੱਦਲ ਹੋਏ ਪਏ ਆ ਰੀਤੂ ਫੇਰ, ਹਨਾ?
ਹੋਏ ਰਹਿਣ ਦੇ, ਹੁਣ ਤੂੰ ਕੀ ਲੈਣਾ ਬੱਦਲਾਂ ਤੋਂ?
ਰੀਤੂ ਮੁਕੋ ਕੇ ਛੱਡੂ ਲੱਗਦਾ।
ਕੀ?
ਕੀ ਆਪਣਾ?
ਕਾਜੂ ਤੇ ਬਦਾਮ।
ਤੇ ਫਿਰ ਉਹੀ ਗੱਲ ਕਹੀ ਮੈਂ।
ਹਾਂ।
ਨਾ, ਮੈਂ ਨਹੀਂ ਖਾਣੀ।
ਚਲ ਤੂੰ ਨਹੀਂ ਖਾਣੀ ਤੇ ਮੈਂ ਤਾਂ ਖਾਣੀ।
ਜਾ ਨਾਲ ਆ ਜੂੰਦਲੇ ਕੀ ਸਾਰੀ ਰਾਤ ਦੀ ਮਿੱਟੀ ਨਾਲ ਭਰੀ ਆ।
ਮੇਰਾ ਕੰਬਲ।
ਉੱਡ ਕੇ ਪੱਖੇ ਤੇ ਪੈ ਗਿਆ।
ਰਾਤੀ ਹਨੇਰੀ ਵਧੀਆ ਹੋਇਆ, ਚਲ ਕਣੀਆਂ ਆ ਗਈਆਂ, ਉਹ ਬਹਿ ਗਿਆ।
ਮਿੱਟੀ।
ਹਾਂ, ਮਿੱਟੀ ਬਹਿ ਗਈ। ਤੇ ਕਣੀਆਂ ਆਉਣ ਕਰਕੇ ਹੀ ਜਿਹੜੀ ਰਾਤ ਤੁਹਾਨੂੰ ਪਤਾ ਕੱਲ੍ਹ ਦੇ ਵਲੌਗ 'ਚ ਤੁਸੀਂ ਵੇਖੀ ਹੋਣੀ ਆ, ਜਿਹੜੀ ਅੱਗ ਲੱਗੀ ਸੀ ਇਹਦੇ ਕਰਕੇ ਬੁਝੀ ਹੈ, ਕਣੀਆਂ ਕਰਕੇ ਆਈ ਕਰਕੇ, ਕਿਉਂਕਿ ਪਾਣੀ ਦਾ ਕੰਮ ਹੀ ਨਹੀਂ ਕਰਦਾ ਸੀ, ਨਾ ਫਾਇਰ ਬ੍ਰਿਗੇਡ ਨਾ ਕੋਈ ਉਹ ਪਾਣੀ ਹੈ ਨਾ ਹੈ।
ਬੁਝਾਉਣੀ ਰੱਬ ਨੂੰ ਪਈ।
ਤੇ
ਠੰਡ ਲੱਗਦੀ ਆ?
ਡਰ ਲੱਗਦਾ, ਮੈਂ ਕਿਹੜਾ ਨਹੀਂ ਲੱਗਦਾ।
ਨਾ ਕੀ ਲੋਕਾਂ ਦੇ ਕੀ ਮੈਂ ਬਾਹਰ ਹੀ ਨਿਕਲੀ।
ਤੂੰ ਲੈਣ ਗਈ ਸੀ ਦਵਾਈ ਸ਼ਾਇਦ, ਮੈਂ ਤਾਂ ਜਾਂਦੀ ਹੀ ਨਹੀਂ ਬਾਹਰ। ਤੂੰ ਹੀ ਜਾਂਦੀ ਹੁੰਦੀ ਦੁਕਾਨ ਦਕੂਨ ਤੇ, ਮੈਂ ਤਾਂ ਜਾਂਦੀ ਨਹੀਂ ਬਾਹਰ।
ਨਿਸ਼ਾਨਾ ਮਾਰਿਆ ਦੂਰੋਂ ਹੀ ਮੈਂ। ਇਧਰ ਬੜਾ ਪਾਣੀ ਨਾਲ ਵੀ ਹੋ ਗਈ, ਢਾਬੇ ਵੱਲ ਵੀ ਹੋ ਗਈ, ਇੱਧਰ ਵੀ ਹੋ ਗਈ।
ਹਾਂ।
ਕੀ ਹੈ?
ਗੋਡਾ ਦੁਖਦਾ?
ਹੋਰ।
ਧੂਪ ਮਲੀ ਜਾਂਦਾ, ਸਮੈਲ ਕਿੰਨੀ ਗੰਦੀ ਚੜ੍ਹਦੀ ਪਈ ਆ।
ਝੰਡੂ ਬਾਮ ਆ।
ਝੰਡੂ ਬਾਮ ਨਹੀਂ।
ਕਿਹੜੀ ਹੈ?
ਹੋਰ ਕੁਛ।
ਕੀ ਹੈ?
ਸਟਰੋਂਗ ਪਤਾ ਨੀ ਕਿਹੜੀ ਹੈ, ਨਿਮੋਲਿਡ।
ਮਾੜੀ ਲੱਤ।
ਹਾਂ, ਮਸਤ ਕਿੰਨਾ ਹੁੰਦਾ ਹੁੰਦਾ।
ਮਾੜੀ ਲੱਤ ਜੀ ਪਲੇਟ।
ਉਲਟੀ ਆਉਂਦੀ ਆ।
ਚਾਹ ਚੂ ਬਣਾਓ, ਪੀ ਕੇ ਜਾਂਦੇ।
ਤੂੰ ਚਾਹ ਪੀਣ ਆਇਆ ਘਰੇ?
ਨਹੀਂ, ਮੈਂ ਤਾਂ ਵੈਸੇ ਹੀ ਆ ਗਿਆ ਘਰੇ। ਮੈਂ ਕਿਹਾ ਨਾਲ ਤਾਂ ਟੂਪ ਜੀ ਮਾਰ ਆਉਣਾ ਵਾ ਤੇ ਨਾਲੇ ਜਾ ਆਉਣਾ ਮੈਂ ਕਿਹਾ।
ਅੱਛਾ, ਬੱਦਲ ਹੋਏ ਪਏ ਹਨਾ ਫੇਰ।
ਹਾਂ, ਕਣੀਆਂ ਆ ਗਈਆਂ ਨਾ ਪਏ ਵਿੱਚ।
ਹਾਂ, ਆ ਗਈਆਂ, ਸਵੇਰੇ ਸਵੇਰੇ ਜਾਈਆਂ ਸੀ। ਵਾਹਵਾ ਲਾਈਟ ਛੱਡਤੀ ਸੀ, ਪਰ ਟੂਟੀ ਵੀ ਛੱਡਤੀ।
ਆ ਗਈ ਸੀ ਰੋੜੀ।
ਸਾਰੇ ਬਾਥਰੂਮ ਬੂਥਰੂਮ ਤੋਂ ਉੱਤੇ ਬੜਾ ਗੰਦ ਵੱਜਿਆ ਪਿਆ ਸੀ।
ਲੱਭ ਗਿਆ ਸੀਗਾ?
ਲੱਭਾ ਹੀ ਨਹੀਂ, ਪਤਾ ਨਹੀਂ ਕਿੱਧਰ ਗਿਆ। ਤੇ ਤੂੰ ਪਰਲੀ ਸਾਈਡ ਨਹੀਂ, ਰੋਸ਼ਨਦਾਨ 'ਚ ਨਹੀਂ ਰੱਖਣਾ ਸੀ, ਔਰਲੀ ਕੰਧ ਦੇ ਵਿੱਚ ਰੱਖਣਾ ਸੀ, ਜਿਹੜੀ ਵਿਚਾਲੜੀ ਕੰਧ ਆ।
ਜਾਂ ਮਗਰਲੇ ਪਾਸੇ ਡਿੱਗਿਆ ਹੋਣਾ ਵਾ।
ਹੈ ਹੀ ਨਹੀਂ, ਸਾਰੇ ਵੇਖ ਲੈ ਨਾ ਗਲੀ 'ਚ। ਰੀਤੂ ਵੇਖੋ ਕੰਬਲ ਲੈ ਕੇ ਸੁੱਤੀ ਪਈ, ਨਾਤੀ
ਉਹ ਪਰਲੇ ਪਾਸੇ ਜਿਹੜਾ ਖਾਲੀ ਜਗ੍ਹਾ ਪਈ, ਉਹ ਚ ਵੇਖ ਲੈਣੀ।
ਕਿਹੜੀ ਜਗ੍ਹਾ ਖਾਲੀ ਪਈ?
ਇੱਧਰ ਨਾਲ ਘਰ ਦੀ।
ਨਹੀਂ ਹੈਗਾ, ਉਧਰ ਵੀ ਵੇਖਿਆ ਮੈਂ ਕੰਧ ਝਾਤੀ ਮਾਰ ਕੀ ਪਤਾ ਕਿੱਧਰ ਗਿਆ ਚਲੋ।
ਕਿੱਧਰ ਗਿਆ? ਮੈਂ ਆ ਕੇ ਲੱਭੂੰਗਾ ਰਾਤ ਨੂੰ।
ਰਹਿਮਤ ਵੇਖ ਲਓ, ਉਹਨੂੰ ਕੋਈ ਫਿਕਰ ਨਹੀਂ, ਕੱਲ੍ਹ ਨੂੰ ਪੇਪਰ ਆ। ਰੀਤੂ ਰੋਟੀ ਖਾ ਕੇ ਚੱਲੀ ਆ ਕੇ ਭਾਂਡੇ ਚੱਕ ਰਾਤ ਦੀਆਂ। ਤੇ ਇਹਨੂੰ ਵੇਖ ਲਓ, ਇਹਦਾ ਕੱਲ੍ਹ ਨੂੰ ਪੇਪਰ ਆ, ਇਹਨੂੰ ਬਿਲਕੁਲ ਨਹੀਂ ਫਿਕਰ ਗਾ। ਆਰਾਮ ਨਾਲ ਬੈਠਾ ਫੋਨ ਤੇ ਬਿੱਲੀ ਲਾਈ ਤੇ ਆਹ ਮੈਨੂੰ ਫੜਾਈ ਇਹਨੇ। ਮੈਂ ਕੀ ਕਰਾਂ ਇਹਦਾ, ਮੈਂ ਕੀ ਪੜ੍ਹਾਂ? ਜਿਹਨੇ ਪੜ੍ਹਨਾ ਉਹ ਤਾਂ ਪੜ੍ਹਦਾ ਨਹੀਂ। ਰਹਿਮਤ, ਆ ਪੜ੍ਹਨਾ ਨਹੀਂ? ਕਿਉਂ?